ਵੇਖੋ, ਮੈਂ ਤੇ ਅੱਜ ਇੱਕ ਨਿਮਾਣੇ ਪੰਜਾਬੀ ਹੋਣ ਦੇ ਨਾਤੇ, ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਵਾਸਤੇ, ਗੁਰੂ ਮਹਾਰਾਜ ਸਾਹਿਬ ਦਾ ਆਸਰਾ ਲੈਣ ਵਾਸਤੇ, ਆਸ਼ੀਰਵਾਦ ਲੈਣ ਵਾਸਤੇ ਆਇਆ। ਦੇਖੋ, ਬਹੁਤ ਹੀ ਅਨਫੋਰਚੂਨੇਟ ਗੱਲ ਹੈ ਕਿ ਹਮੇਸ਼ਾ ਹੀ ਦਰਬਾਰ ਸਾਹਿਬ ਤੋਂ ਸਾਂਝੀ ਵਾਰਤਾ ਦਾ ਉਪਦੇਸ਼ ਹਮੇਸ਼ਾ ਹੁੰਦਾ ਹੈ। ਇੱਥੇ ਹਰ ਧਰਮ ਦੇ ਲੋਕ ਜਿੰਨਾ ਸਿੱਖ ਦੀ ਅਕੀਦਤ ਰੱਖਦੇ ਨੇ, ਉਨਾ ਹੀ ਸਾਡਾ ਹਿੰਦੂ ਭਾਈਚਾਰਾ, ਬਾਕੀ ਪੰਜਾਬੀ, ਭਾਵੇਂ ਕੋਈ ਮੁਸਲਿਮ ਹੈ, ਭਾਵੇਂ ਈਸਾਈ ਭਾਈਚਾਰਾ ਹੈ, ਭਾਵੇਂ ਜੈਨ ਹੋਏ, ਭਾਵੇਂ ਬੁੱਧ ਹੋਏ, ਹਜ਼ਾਰਾਂ ਕਰੋੜਾਂ ਲੋਕ ਦੁਨੀਆ ਭਰ ਚ। ਇਹ ਦਰਬਾਰ ਸਾਹਿਬ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਮੇਰੇ ਖਿਆਲ ਲਾਰਜੈਸਟ ਵਿਜ਼ਿਟਡ ਇਹ ਜਿਹੜੀ ਇੱਕ ਸ਼ਰਾਈਨ ਹੈ ਦੁਨੀਆ ਭਰ ਦੇ ਵਿੱਚ ਹੈ। ਮੈਂ ਸਮਝਦਾ ਕਿ ਬਹੁਤ ਵੱਡਾ ਫੇਲੀਅਰ ਹੈ ਬੋਥ ਨੈਸ਼ਨਲ ਜਿਹੜੀਆਂ ਸਿਕਿਉਰਿਟੀ ਏਜੰਸੀਜ਼ ਨੇ ਤੇ ਸੂਬੇ ਦੀ ਸਿਕਿਉਰਿਟੀ ਏਜੰਸੀਜ਼ ਕਿ ਦਰਬਾਰ ਸਾਹਿਬ ਦੇ ਵਿੱਚ ਇਸ ਕਿਸਮ ਦਾ ਜਿਹੜਾ ਥ੍ਰੈਟ ਪਰਸੈਪਸ਼ਨ ਆਈ ਹੈ, ਮੇਰਾ ਖਿਆਲ ਇਹ ਬਹੁਤ ਮਾੜੀ ਗੱਲ ਹੈ। ਮੇਰਾ ਇਹ ਮੰਨਣਾ ਹੈ ਕਿ ਕੋਈ ਵੀ ਦੁਨੀਆ ਭਰ ਦੇ ਵਿੱਚੋਂ ਕੋਈ ਇਹੋ ਜਿਹਾ ਇਨਸਾਨ ਨਹੀਂ ਹੋਏਗਾ ਜਿਹੜਾ ਹੋਲੀਐਸਟ ਆਫ the ਹੋਲੀ ਜਗ੍ਹਾ ਦੇ ਵਿੱਚ ਵੀ ਇਸ ਕਿਸਮ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ। ਮੈਨੂੰ ਪਤਾ ਲੱਗਿਆ ਥੋੜੀ ਦੇਰ ਪਹਿਲੇ ਉਹ ਹਰਿਆਣੇ ਦੇ ਵਿੱਚੋਂ ਕਿਸੇ ਆਦਮੀ ਨੂੰ ਇਹਨਾਂ ਟਰੇਸ ਆਊਟ ਕੀਤਾ। ਉਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਤੇ ਬਾਅਦ 'ਚ ਹੀ ਪਤਾ ਲੱਗੇਗਾ। ਬਟ ਮੈਂ ਐਕਸਪੈਕਟ ਕਰਦਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਉਹਨਾਂ ਨੂੰ ਇੱਥੇ, ਕਿਉਂਕਿ ਹੋਮ ਮਿਨਿਸਟਰ ਵੀ ਨੇ, ਡਾਇਰੈਕਟਰ ਜਨਰਲ ਪੁਲਿਸ ਹੈ, ਉਹਨਾਂ ਨੂੰ ਖੁਦ ਇੱਥੇ ਆਪ ਆਉਣਾ ਚਾਹੀਦਾ ਸੀ, ਕਿਉਂਕਿ ਜਦੋਂ ਮੁੱਖ ਮੰਤਰੀ ਆਂਦਾ, ਡੀਜੀਪੀ ਆਂਦਾ, ਹਰ ਪੰਜਾਬੀ ਫਿਰ ਮਹਿਸੂਸ ਕਰਦਾ ਕਿ ਗਵਰਨਮੈਂਟ ਇਸ ਗੱਲ ਨੂੰ ਸੀਰੀਅਸਲੀ ਲੈ ਰਹੀ।
ਕੱਲ ਉਹਨਾਂ ਦੇ ਦੋ ਐਮਐਲਏ, ਡੀਸੀ ਸਾਹਿਬ, ਸੀਪੀ ਸਾਹਿਬ, ਉਹ ਕਹਿੰਦੇ ਸੀ ਸਾਨੂੰ ਸੀਐਮ ਸਾਹਿਬ ਨੇ ਹੀ ਇੱਥੇ ਜਾਣ ਦੇ ਲਈ ਕਿਹਾ।
ਦੇਖੋ, ਮੇਰੀ ਬੇਨਤੀ ਸੁਣੋ, ਚੀਫ ਮਿਨਿਸਟਰ ਦਾ ਆਉਣਾ ਤੇ ਇੱਕ ਐਮਐਲਏ ਦੇ ਆਉਣ ਦਾ ਬੜਾ ਫਰਕ। ਹੋਮ ਮਿਨਿਸਟਰ ਸੂਬੇ ਦਾ ਕੌਣ ਹੈ? Chief minister. ਇੱਕ ਐਮਐਲਏ ਨੂੰ ਘੱਲਣਾ, ਇਹਦੀ ਸੰਜੀਦਗੀ ਨਜ਼ਰ ਨਹੀਂ ਆਉਂਦੀ। ਸਰਕਾਰ ਦੀ ਸੰਜੀਦਗੀ ਹੁੰਦੀ ਹੈ। ਚੀਫ ਮਿਨਿਸਟਰ ਇੱਥੇ ਆਏਗਾ, ਸੰਜੀਦਗੀ ਨਜ਼ਰ ਆਏਗੀ ਸੂਬੇ ਦੇ ਲੋਕਾਂ ਨੂੰ ਕਿ holiest of the holy shrine ਦੇ ਤੁਸੀਂ ਆ ਰਹੇ ਹੋ। ਜੇ ਚੀਫ ਮਿਨਿਸਟਰ ਆ ਰਿਹਾ, ਡੀਜੀਪੀ ਆ ਰਿਹਾ, ਉਹਦਾ ਮਤਲਬ ਹੈ ਕਿ ਇਹ ਏਜੰਸੀਜ਼ ਜਿਹੜੀਆਂ ਨੇ, ਸੂਬੇ ਦੀਆਂ ਏਜੰਸੀਜ਼, ਇਹ ਸਾਰੇ ਮਸਲੇ ਨੂੰ ਬਹੁਤ ਗੰਭੀਰਤਾ ਨਾਲ, ਲੋਕ ਤਾਂ ਬਸ ਇੰਨਾ ਹੀ ਚਾਹੁੰਦੇ ਨੇ ਜੀ।
ਉਹ ਕਹਿੰਦੇ ਸੀ ਹਾਈ ਪਾਵਰ ਮੀਟਿੰਗ ਵੀ ਕੀਤੀ ਚੰਡੀਗੜ੍ਹ, ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਕਿ ਇਹਨੂੰ ਜਲਦ ਤੋਂ ਜਲਦ ਕਰੈਕ ਕੀਤਾ ਜਾਵੇ ਸਾਰੇ ਨੂੰ।
ਮੈਂ ਕਹਿੰਦਾ ਜੀ, ਚੀਫ ਮਿਨਿਸਟਰ ਸਾਹਿਬ ਰੋਜ਼ ਹੈਲੀਕਾਪਟਰ ਨੂੰ ਇੱਕ ਉੱਡਣ ਖਟੋਲੇ ਵਰਗਾ ਵਰਤਦੇ ਨੇ। ਜੇ ਤੁਸੀਂ ਚੰਡੀਗੜ੍ਹ ਤੋਂ ਅੰਮ੍ਰਿਤਸਰ ਸਾਹਿਬ ਫਲਾਈ ਕਰਨਾ ਹੋਏ ਤੇ ਤਕਰੀਬਨ 30 ਤੋਂ 35 ਮਿੰਟ ਲੱਗਦੇ ਨੇ।
ਕਿ ਭਗਵੰਤ ਮਾਨ ਜੀ ਸਮੁੱਚੇ ਪੰਜਾਬੀ ਜਗਤ ਨੂੰ ਇਹ ਕਹਿਣਾ ਚਾਹੁੰਦੇ ਨੇ ਕਿ ਉਹ ਇੰਨੇ ਕੁ ਬਿਜ਼ੀ ਨੇ ਕਿ ਅੱਜ ਥ੍ਰੈਟ ਆਂਦਿਆਂ ਨੂੰ ਕਈ ਦਿਨ ਹੋ ਗਏ 5-7, ਅਜੇ ਤੱਕ ਉਹਨਾਂ ਨੂੰ ਵਿਹਲ ਹੀ ਨਹੀਂ ਮਿਲ ਸਕਿਆ ਜੀ। ਉਹ ਆਪਣੀ ਜਗ੍ਹਾ ਤੇ ਐਮਐਲਏ ਘੱਲਦੇ ਨੇ।
ਉਲਟਾ
ਸਰ, ਬੰਬ ਸਕੁਆਡ ਉਹਨਾਂ ਕੋਲ ਟੀਮ ਹੀ ਨਹੀਂ ਸੀ, ਬੀਐਸਐਫ ਕੋਲ ਲੈਣੀ ਪਈ। 2 ਦਿਨ ਬਾਅਦ ਜਲੰਧਰ ਤੋਂ ਬੰਬ ਸਕੁਆਡ ਟੀਮ ਆਈ।
ਅਸੀਂ ਜਦੋਂ ਬੰਬਾਂ ਦਾ ਨਾਂ ਲੈਂਦੇ ਹਾਂ ਤੇ ਕਾਹਲੇ ਪੈ ਜਾਂਦੇ ਨੇ। ਮੈਂ ਸੀਰੀਅਸਲੀ ਗੱਲ ਕਰਨਾ ਚਾਹੁੰਦਾ, ਜਦੋਂ ਅਸੀਂ ਬੰਬਾਂ ਦਾ ਜ਼ਿਕਰ ਕਰਨੇ ਆ ਤੇ ਵਿਚਾਰੇ ਤਰਲੋ ਮੱਛੀ ਹੋਣੇ ਸ਼ੁਰੂ ਹੋ ਜਾਂਦੇ ਨੇ। ਹੁਣ ਤੁਸੀਂ ਆਪੇ ਹੀ ਵੇਖੋ ਹਾਲਾਤ ਕਿਸ ਕਿਸਮ ਦੇ ਨੇ। ਮੈਂ ਇਹਦੇ ਵਾਸਤੇ ਕੱਲਾ ਭਗਵੰਤ ਨੂੰ ਹੀ ਨਹੀਂ, ਪੰਜਾਬ ਸਰਕਾਰ ਨੂੰ, ਸੈਂਟਰ ਏਜੰਸੀਜ਼ ਵੀ ਜਿਹੜੀਆਂ, they should have been here. Centre ਚੋਂ ਬੰਦੇ ਹਾਈਐਸਟ ਜਿਹੜੇ ਨੇ ਸਿਕਿਉਰਿਟੀ ਏਜੰਸੀਜ਼ ਨੂੰ, ਦੋਨੋਂ ਸਿਕਿਉਰਿਟੀ ਏਜੰਸੀਜ਼ ਨਾਲ ਗੱਲ ਕਰਕੇ ਇਹ ਮਨਸੂਬਾ ਲੱਭਣਾ ਚਾਹੀਦਾ ਕਿ ਇਹ ਫੋਰਨ ਫੋਰਸਸ ਇਨਵੋਲਵਡ ਨੇ, ਕਈ ਕੋਈ ਨੈਸ਼ਨਲ ਫੋਰਸਸ ਇਨਵੋਲਵਡ ਨੇ, ਕੋਈ ਸੂਬੇ ਦੇ ਵਿੱਚ ਲੋਕ ਇਨਵੋਲਵਡ ਨੇ। ਐਂਡ ਇਹ ਜਿਹੜਾ ਸਾਡਾ ਆਪਸੀ ਭਾਈਚਾਰਾ ਪੰਜਾਬ ਦੇ ਵਿੱਚ, ਜਿਹੜਾ ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਬਹਾਲ ਹੋਇਆ, ਕਿ ਉਸ ਨੂੰ ਇੱਕ ਵੱਡੇ ਪੈਮਾਨੇ ਤੇ ਫੇਰ ਨੁਕਸਾਨ ਪਹੁੰਚਾਉਣ ਦੀ ਕੀ ਸਾਜ਼ਿਸ਼ ਹੈ ਜੀ? ਇਹ ਸਾਰੀ ਚੀਜ਼ ਤੇ ਤਾਂ ਹੀ ਕੋਈ ਪ੍ਰਾਈਵੇਟ ਬੰਦਾ, ਕੋਈ ਅਸੀਂ ਆ ਜਾਈਏ ਜਾਂ ਕੋਈ ਵੀ ਆ ਜਾਏ, ਬਹੁਤਾ ਫਰਕ ਨਹੀਂ ਪੈਂਦਾ। ਜਿਹੜੇ ਰਾਜ ਕਰ ਰਹੇ ਨੇ ਉਹਨਾਂ ਦੀ ਜ਼ਿੰਮੇਵਾਰੀ ਹੈ, they should have been here. ਮੈਂ ਅੱਜ ਵੀ ਭਗਵੰਤ ਮਾਨ ਜੀ ਨੂੰ ਕਹੂੰਗਾ, ਮਾਨ ਸਾਹਿਬ, ਸਾਰੇ ਕੰਮ ਛੱਡੋ ਤੇ ਪਹਿਲੇ ਇੱਥੇ ਆਓ।
ਪਰ ਕੇਂਦਰ ਨੂੰ ਵੀ ਤਾਂ ਜ਼ਿੰਮੇਵਾਰੀ ਚਾਹੀਦੀ, ਕਿਉਂਕਿ ਇੱਕ ਵੱਡਾ ਸਥਾਨ ਹੈ, ਕਿਉਂਕਿ ਔਰ ਉਹਨਾਂ ਵੱਲੋਂ ਵੀ ਕੋਈ ਨਹੀਂ ਹੈ।
ਮੈਂ ਤੁਹਾਨੂੰ ਦੱਸ ਹੀ ਰਿਹਾ ਜੀ, ਕੇਂਦਰ ਦੇ